ਠੰਡ ਪੈ ਰਹੀ ਹੈ, ਕਿਹੜੀ ਕਿਹੜੀ ਬਿਮਾਰੀਆਂ ਤੇ ਲੋਕਾਂ ਨੂੰ ਕੀ ਉਹ ਮੈਸੇਜ ਹੈ?
ਦੇਖੋ, ਸਰਦੀ ਜ਼ੁਕਾਮ ਦਾ ਜਿਹੜਾ ਮੌਸਮ ਹੈਗਾ, ਉਹਦੇ ਨਾਲ ਹੀ ਉਸ ਤੋਂ ਬਾਅਦ ਜਿਹੜਾ ਇਹ ਵੱਧ ਜਾਵੇ ਪ੍ਰੋਬਲਮ ਤਾਂ ਨਿਮੋਨੀਆ, ਜਿਹੜੀ ਖਾਂਸੀ ਤੇ ਲਗਾਤਾਰ ਬੁਖਾਰ ਜਿਹੜਾ ਰਹਿਣਾ, ਇਸ ਤਰ੍ਹਾਂ ਦੇ ਕੇਸਿਸ 'ਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ ਓਪੀਡੀ ਦੇ ਵਿੱਚ। ਤੇ ਖਾਸ ਤੌਰ ਤੇ ਬਜ਼ੁਰਗਾਂ ਤੇ ਬੱਚਿਆਂ ਦਾ ਜਿਹੜਾ ਕਿ ਖਾਸ ਧਿਆਨ ਰੱਖਣਾ ਚਾਹੀਦਾ, ਉਹਨਾਂ ਦੇ ਵਿੱਚ ਹੀ ਸਾਨੂੰ ਕੇਸਿਸ ਦੇਖਣ 'ਚ ਵਾਧਾ ਮਿਲ ਰਿਹਾ ਹੈ।
ਸਰ, ਕਰੋਨਾ ਦੀ ਗੱਲ ਕਰੀਏ, ਕਰੋਨਾ ਦੇ ਕਿੰਨੇ ਮਰੀਜ਼ ਆ?
ਐਟ ਪ੍ਰੈਜ਼ੈਂਟ ਸਾਡੇ ਕੋਲ ਕੋਈ ਐਕਟਿਵ ਕੇਸ ਕਰੋਨਾ ਦਾ ਨਹੀਂ ਹੈ। ਇਹ ਪਿਛਲੇ ਮਹੀਨੇ ਜਿਹੜਾ ਦਸੰਬਰ ਦੇ ਵਿੱਚ ਸਾਡੇ ਕੋਲ ਦੋ ਕੇਸ ਰਿਪੋਰਟ ਹੋਏ ਸਨ, ਸੋ ਉਹ ਠੀਕ ਹੋ ਗਏ ਹਨ। ਹੁਣ ਇਸ ਟਾਈਮ ਕੋਈ ਕੇਸ ਨਹੀਂ ਹੈ।
ਸਰ, ਕੁਝ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਜਾਂ ਕੋਈ?
ਬੱਚਿਆਂ ਲਈ ਇਸ ਸਮੇਂ ਹਾਲੇ ਵੀ ਠੰਡ ਦਾ ਜਿਹੜਾ ਪੂਰਾ ਜ਼ੋਰ ਜਾਰੀ ਹੈ। ਤੁਸੀਂ ਦੇਖ ਰਹੇ ਹੋ, ਧੁੱਪ ਨਹੀਂ ਨਿਕਲ ਰਹੀ ਕਾਫੀ ਦਿਨਾਂ ਤੋਂ। ਪਿਛਲੇ ਦੇਖਿਆ ਕਿ 15-20 ਦਿਨ ਤੋਂ ਇਹ ਹਾਲਾਤ ਚੱਲ ਰਹੇ ਨੇ ਤੇ ਧੁੰਦ ਦਾ ਮਾਹੌਲ ਵੀ ਹੈਗਾ ਤੇ ਸਾਰਾ ਦਿਨ ਇਸ ਤਰ੍ਹਾਂ ਦਾ ਹੀ ਬਣਿਆ ਰਹਿੰਦਾ ਹੈ। ਤੇ ਉਹ ਜਿਹੜਾ ਮੈਕਸਿਮਮ ਟੈਂਪਰੇਚਰ ਹੈ, ਉਹ ਵੀ 17-18 ਤੋਂ ਉੱਪਰ ਨਹੀਂ ਜਾ ਰਿਹਾ। ਜਿਹੜਾ ਸ਼ਾਮ ਦਾ, ਰਾਤ ਦਾ ਮਿਨੀਮਮ ਟੈਂਪਰੇਚਰ ਹੈ, ਉਹ 4 ਤੋਂ 5 ਡਿਗਰੀ ਤੱਕ ਪਟਿਆਲਾ 'ਚ ਦੇਖਿਆ ਜਾ ਰਿਹਾ। ਸੋ ਆਉਣ ਵਾਲੇ ਦਿਨਾਂ 'ਚ ਇਸ 'ਚ ਕੁਝ ਸੁਧਾਰ ਹੋਏਗਾ, ਲੇਕਿਨ ਹਾਲੇ ਤੱਕ ਬਚਾਅ ਰੱਖਣ ਦੀ ਲੋੜ ਹੈ ਤੇ ਬੱਚਿਆਂ ਨੂੰ ਖਾਸ ਤੌਰ ਤੇ ਬਚਾਉਣਾ ਜ਼ਰੂਰੀ ਹੈ। ਜ਼ੁਕਾਮ, ਖਾਂਸੀ ਤੇ ਠੰਡ ਦੇ ਤੋਂ ਬਚਾਅ ਕਰਨ ਲਈ ਜਦੋਂ ਕਿਤੇ ਟਰੈਵਲ ਕਰਨਾ ਹੈ ਤਾਂ ਉਸ ਸਮੇਂ ਮੂੰਹ ਤੇ ਕੱਪੜਾ ਢੱਕ ਕੇ, ਨੱਕ ਮੂੰਹ ਮਫਲਰ ਦੇ ਨਾਲ ਕਿਸੇ ਤਰੀਕੇ ਨਾਲ ਬਚਾਅ ਕਰਨ ਦੀ ਲੋੜ ਹੈ।
ਖਾਸ ਕਰਕੇ ਨਿਊ ਬੋਰਨ ਬੇਬੀ ਬਾਰੇ ਕੀ ਮੈਸੇਜ ਦੋਗੇ?
ਹਾਂ, ਜ਼ਰੂਰ, ਜ਼ਰੂਰ ਜੀ। ਜਿਹੜੇ ਬੱਚੇ ਛੋਟੇ ਆ, ਉਹਨਾਂ ਨੂੰ ਅਸੀਂ ਇੱਥੇ ਵੀ ਧਿਆਨ ਰੱਖ ਰਹੇ ਹਾਂ, ਹਸਪੀਟਲ ਦੇ ਵਿੱਚ ਵੀ। ਜਿਹੜੇ ਬੱਚੇ ਪੈਦਾਇਸ਼ ਨਵੇਂ ਹੋ ਰਹੀ ਹੈ, ਉਹਨਾਂ 'ਚ ਖਾਸ ਤੌਰ ਤੇ ਇਸ ਚੀਜ਼ ਦਾ ਮਾਵਾਂ ਨੂੰ, ਉਹਨਾਂ ਨੂੰ ਗਾਈਡ ਵੀ ਕਰ ਰਹੇ ਹਾਂ, ਜਿਹੜੀ ਨਵੀਂ ਮਾਵਾਂ ਬੱਚਾ ਡਿਲੀਵਰੀ ਜਿਨ੍ਹਾਂ ਨੂੰ ਹੋ ਰਹੀ ਹੈ ਤੇ ਉਹਨਾਂ ਦੀ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੀ ਜਿਹੜੀ ਕਪੈਸਿਟੀ ਬਹੁਤ ਘੱਟ ਹੁੰਦੀ ਹੈ ਕਿ ਜੇਕਰ ਹੀਟ ਲਾਸ ਹੋਏਗਾ ਬੋਡੀ ਤੋਂ ਤੇ ਉਹਨਾਂ ਨੂੰ ਛੇਤੀ ਹੀ ਸਾਹ ਦੀ ਦਿੱਕਤ ਆ ਸਕਦੀ ਹੈ।